ਸਾਰੇ ਹੀ ਅਫਸਰ ਸਾਹਿਬਾਨਾਂ ਨਾਲ, ਡੀਆਈਜੀ ਸਾਹਿਬ ਅਸ਼ਵਨੀ ਕਪੂਰ ਜੀ, ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਜੀ, ਸਾਡੇ ਡੀਸੀ ਸਾਹਿਬ ਮੈਡਮ ਪੂਨਮਦੀਪ ਜੀ, ਐਮਐਲਏ ਸਾਹਿਬ ਸਰਦਾਰ ਅਮੋਲਕ ਸਿੰਘ ਜੀ ਜੈਤੋ ਸਾਹਿਬ, ਐਮਐਲਏ ਸਰਦਾਰ ਗੁਰਦਿੱਤ ਸਿੰਘ ਜੀ ਸੇਖੋਂ ਸਾਹਿਬ ਤੇ ਸਾਡੇ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ। ਸਾਰੇ ਹੀ ਅਫਸਰ ਸਾਹਿਬਾਨਾਂ ਨਾਲ, ਡੀਆਈਜੀ ਸਾਹਿਬ ਅਸ਼ਵਨੀ ਕਪੂਰ ਜੀ, ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਜੀ, ਸਾਡੇ ਡੀਸੀ ਸਾਹਿਬ ਮੈਡਮ ਪੂਨਮਦੀਪ ਜੀ, ਐਮਐਲਏ ਸਾਹਿਬ ਸਰਦਾਰ ਅਮੋਲਕ ਸਿੰਘ ਜੀ ਜੈਤੋ ਸਾਹਿਬ, ਐਮਐਲਏ ਸਰਦਾਰ ਗੁਰਦਿੱਤ ਸਿੰਘ ਜੀ ਸੇਖੋਂ ਸਾਹਿਬ ਤੇ ਸਾਡੇ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦੀ ਕੋਈ ਜ਼ਰੂਰੀ ਮੀਟਿੰਗ ਹੋਣ ਕਰਕੇ ਉਹਨਾਂ ਦੀ ਸਾਰੀ ਇੱਥੇ ਟੀਮ ਆਈ ਆ ਤੇ ਹੋਰ ਵੀ ਸਾਡੇ ਜਿੰਨੇ ਚੇਅਰਮੈਨ ਸਾਹਿਬਾਨ, ਹੋਰ ਆਗੂ ਸਾਹਿਬਾਨ ਸਾਰੇ ਹੀ ਅੱਜ ਦੀ ਇਸ ਮੀਟਿੰਗ ਦੇ ਵਿੱਚ ਆਏ। ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਫ਼ਰੀਦਕੋਟ ਡਿਸਟ੍ਰਿਕਟ ਦੇ ਵਿੱਚ ਸਾਰੇ ਹੀ ਪੁਲਿਸ ਅਫਸਰਾਂ ਦੇ ਨਾਲ, ਸਾਰੇ ਹੀ ਸਿਵਲ ਦੇ ਅਫਸਰਾਂ ਦੇ ਨਾਲ, ਸਾਰੇ ਡਾਕਟਰ ਸਾਹਿਬਾਨਾਂ ਦੇ ਨਾਲ ਬੈਠ ਕੇ ਜਿਹੜੇ ਉਹਨਾਂ ਦੇ ਵਿਚਾਰ ਸਨ ਉਹ ਸੁਣੇ, ਜੇ ਕੋਈ ਮੁਸ਼ਕਲਾਂ ਸਨ ਉਹ ਵੀ ਹੱਲ ਕਰਨ ਦਾ ਵਿਸ਼ਵਾਸ ਦਵਾਇਆ ਤੇ ਨਾਲ ਜਿਹੜੀ ਇਹ ਸਰਕਾਰ ਨੇ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਇਹ ਸ਼ੁਰੂ ਕੀਤੀ ਆ, ਇਹ ਲੋਕਾਂ ਨੂੰ ਦੱਸ ਦਈਏ ਕਿ ਜਿਹੜੇ ਲੋਕ ਇਹ ਜ਼ਹਿਰ ਵੇਚਦੇ ਆ, ਜਿਨ੍ਹਾਂ ਲੋਕਾਂ ਨੇ ਇਹ ਲੋਕਾਂ ਦੇ ਪੁੱਤਾਂ ਦੀਆਂ ਲਾਸ਼ਾਂ ਤੋਂ ਨੋਟ ਕਮਾ ਕੇ ਘਰ ਬਣਾਏ ਆ, ਉਹ ਇਹ ਨਾ ਸੋਚਣ ਕਿ ਸ਼ਾਇਦ ਕੋਈ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾ ਕੇ ਜਾਂ ਕੋਈ ਕਾਨੂੰਨ ਦਾ ਸਹਾਰਾ ਲੈ ਕੇ ਬਚ ਜਾਂਗੇ। ਇਹਨਾਂ ਲੋਕਾਂ ਦੀਆਂ ਜਿਹੜੀਆਂ ਜਾਇਦਾਦਾਂ ਵਾ ਉਹ ਨਾਲ ਪਰਚਿਆਂ ਦੇ ਅਟੈਚ ਵੀ ਹੋਣਗੀਆਂ ਤੇ ਜਿਹੜੇ ਇਹਨਾਂ ਨੇ ਘਰ ਬਣਾਏ ਆ ਉਹ ਘਰਾਂ ਦੇ ਉੱਤੇ ਇਸੇ ਤਰ੍ਹਾਂ ਹੀ ਜੇਸੀਬੀ ਪੋਕਲੈਨਾਂ ਚੱਲਦੀਆਂ ਰਹਿਣਗੀਆਂ, ਘਰ ਢਹਿੰਦੇ ਰਹਿਣਗੇ, ਕਿਉਂਕਿ ਵੇਖੋ ਪੰਜਾਬ ਦੀ ਤਿੰਨ ਸਾਢੇ ਤਿੰਨ ਕਰੋੜ ਆਬਾਦੀ ਆ, ਉਹ ਸਾਰੇ ਲੋਕ ਚਾਹੁੰਦੇ ਆ ਵੀ ਇਹ ਜਿਹੜਾ ਜ਼ਹਿਰ ਆ, ਇਹ ਜਿਹੜੇ ਜ਼ਹਿਰ ਦੇ ਕਾਰੋਬਾਰੀ ਆ, ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈਆਂ ਹੋਣ, ਇਹ ਸਲਾਖਾਂ ਦੇ ਪਿੱਛੇ ਜਾਣ। ਤੇ ਨਾਲ ਸਾਡਾ ਭਾਵੇਂ ਜੇਲ੍ਹ ਡਿਪਾਰਟਮੈਂਟ ਹੈ ਤੇ ਭਾਵੇਂ ਕੋਈ ਵੀ ਡਿਪਾਰਟਮੈਂਟ ਹੈ, ਜੇ ਕੋਈ ਇਹੋ ਜਿਹੇ ਬੰਦਿਆਂ ਨੂੰ ਪੁਸ਼ਤ ਪਨਾਹੀ ਕਰਦਾ, ਇਹੋ ਜਿਹੇ ਬੰਦਿਆਂ ਦਾ, ਸਮਗਲਰਾਂ ਦਾ ਸਾਥ ਦਿੰਦਾ, ਉਹਨਾਂ ਅਫਸਰਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਊਗੀ। ਆ ਕੁਝ ਦਿਨ ਪਹਿਲਾਂ ਸਾਨੂੰ ਇੱਕ ਦੋ ਦਿਨ ਪਹਿਲਾਂ ਪਤਾ ਲੱਗਾ, ਸਾਡੀ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਜਿਹੜੇ ਸੁਪਰਡੈਂਟ ਜੇਲ੍ਹ ਹੈ ਬਲਜੀਤ ਸਿੰਘ ਘੁੰਮਣ ਤੇ ਨਾਲ ਉਹਨਾਂ ਦੇ ਹੋਰ ਚਾਰ ਅਫਸਰ ਜਿਹੜੇ ਰਲ ਕੇ ਉੱਥੇ ਜਿਹੜੇ ਨਸ਼ੇ ਦੇ ਕੋਈ ਉੱਥੇ ਬੰਦੇ ਪੈਸੇ ਦੇ ਕੇ ਨਸ਼ਾ ਮੰਗ ਰਹੇ ਸਨ, ਉਹਨਾਂ ਨੂੰ ਨਸ਼ਾ ਦੇਣ ਲਈ ਡੇਢ ਲੱਖ ਰੁਪਈਆ ਲਿਆ ਗਿਆ। ਤੇ ਉਹ ਜਦੋਂ ਇੰਟੈਲੀਜੈਂਸ ਵਿੰਗ ਤੋਂ ਜਾਣਕਾਰੀ ਮਿਲੀ, ਜਾਂਚ ਕਰਾਈ ਗਈ ਤਾਂ ਵਾਕਈ ਦੋਸ਼ੀ ਪਾਏ ਗਏ। ਸਭ ਤੋਂ ਪਹਿਲਾਂ ਬਲਜੀਤ ਸਿੰਘ ਘੁੰਮਣ ਨੂੰ ਤੇ ਨਾਲ ਚਾਰ ਹੋਰ ਜੇਲ੍ਹ ਪੁਲਿਸ ਦੇ ਅਫਸਰਾਂ ਨੂੰ ਸਸਪੈਂਡ ਕੀਤਾ ਗਿਆ ਤੇ ਨਾਲ ਹੀ ਡੀਜੀਪੀ ਪੁਲਿਸ ਗੌਰਵ ਯਾਦਵ ਜੀ ਨੂੰ ਡਿਪਾਰਟਮੈਂਟ ਵੱਲੋਂ ਲਿਖਿਆ ਗਿਆ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਐਫ ਆਈ ਆਰ ਦਰਜ ਕਰਾਈ। ਤੇ ਉਸੇ ਤਰ੍ਹਾਂ ਹੀ ਜੇ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਵੀ ਕੋਈ ਵੀ ਅਫਸਰ ਦੋਸ਼ੀ ਪਾਇਆ ਜਾਂਦਾ ਤੇ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ। ਬਾਕੀ ਜਿੰਨੇ ਵੀ ਸਮਗਲਰ ਨੇ ਜਿਹੜੇ ਗਲਤ ਕੰਮ ਕਰਦੇ ਆ, ਜ਼ਹਿਰ ਦਾ ਕਾਰੋਬਾਰ ਕਰਦੇ ਆ, ਜਾਂ ਤੇ ਉਹ ਇਹ ਕੰਮ ਛੱਡ ਦੇਣ ਜਾਂ ਉਹ ਪੰਜਾਬ ਨੂੰ ਛੱਡ ਦੇਣ, ਨਹੀਂ ਤੇ ਉਹ ਬੰਦੇ ਜੇਲ੍ਹਾਂ ਦੇ ਵਿੱਚ ਹੋਣਗੇ, ਕੋਈ ਵੀ ਬਖਸ਼ਿਆ ਨਹੀਂ ਜਾਊਗਾ। ਇਹ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਜੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ, ਇਹ ਜਦੋਂ ਦੀ ਸਰਕਾਰ ਬਣੀ ਆ ਉਦੋਂ ਦੀ ਮੁਹਿੰਮ ਚੱਲਦੀ ਪਈ ਆ, ਉਦੋਂ ਦਾ ਹੀ ਇਸੇ ਤਰ੍ਹਾਂ ਹੀ ਪਾਰਦਰਸ਼ੀ ਢੰਗ ਨਾਲ ਸਰਕਾਰ ਚੱਲਦੀ ਪਈ ਆ। ਸਾਡੀ ਪਾਰਟੀ ਦਾ ਕੋਈ ਐਮਐਲਏ, ਕੋਈ ਮੰਤਰੀ ਜਾਂ ਕੋਈ ਚੇਅਰਮੈਨ ਜਾਂ ਸਰਪੰਚ ਜਾਂ ਕੋਈ ਸਾਡਾ ਹੋਰ ਅਹੁਦੇਦਾਰ ਨਾ ਅੱਜ ਤੋਂ ਤਿੰਨ ਸਾਲ ਪਹਿਲਾਂ ਕਿਸੇ ਸਮਗਲਰ ਲਈ ਕੋਈ ਫੋਨ ਕੀਤਾ, ਨਾ ਅੱਜ ਕਰਨਗੇ, ਨਾ ਕੱਲ੍ਹ ਨੂੰ ਕਰਨਗੇ। ਇਮਾਨਦਾਰ ਪਾਰਟੀ ਆ ਤੇ ਸਾਰੇ ਹੀ ਵਰਕਰ ਜੁਝਾਰੂ ਨੇ, ਮਨ 'ਚ ਇਹਨਾਂ ਦੇ 'ਚ ਕੰਮ ਕਰਨ ਦਾ ਜਜ਼ਬਾ ਆ। ਅਸੀਂ ਸਾਰੇ ਰਲ ਮਿਲ ਕੇ ਜ਼ਹਿਰ ਬੰਦ ਕਰਾਂਗੇ। ਤੇ ਇਹ ਗੱਲਾਂ ਮੈਂ ਅੱਗੇ ਵੀ ਕੀਤੀਆਂ, ਪਿੰਡਾਂ ਦੇ ਵਿੱਚ ਸਰਪੰਚਾਂ ਨੂੰ ਬੇਨਤੀ ਆ ਕਿ ਤਗੜੇ ਹੋ ਕੇ ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਜ਼ਹਿਰ ਬੰਦ ਹੋਣਾ। ਜਿਹੜੇ ਲੋਕ ਇਹ ਜ਼ਹਿਰ ਦਾ ਕਾਰੋਬਾਰ ਕਰਦੇ ਆ ਜਾਂ ਕਿਸੇ ਤੇ ਕੋਈ ਐਫ ਆਈ ਆਰ ਦਰਜ ਹੁੰਦੀ ਆ, ਉਹਨਾਂ ਲੋਕਾਂ ਲਈ ਪਿੰਡਾਂ ਦੇ ਵਿੱਚ ਤੁਸੀਂ ਗ੍ਰਾਮ ਸਭਾ ਦੇ ਇਜਲਾਸ ਸੱਦ ਕੇ ਸਾਰਾ ਪਿੰਡ ਸੱਦੋ, ਸਾਰੇ ਪਿੰਡ ਦੇ ਮਤੇ ਦੇ ਉੱਤੇ ਸਾਈਨ ਕਰਵਾਓ। ਸਾਈਨ ਕਰਵਾ ਕੇ ਉਹ ਪਤਾ ਹੋਵੇ ਲੋਕਾਂ ਨੂੰ ਵੀ ਜਿਹੜਾ ਸਮਗਲਰ ਆ ਉਹਦਾ ਤੇ ਬਾਈਕਾਟ ਹੈਗਾ ਹੀ ਹੈਗਾ। ਨਾਲ ਜਿਹੜੇ ਲੋਕ, ਜਿਹੜੇ ਬੰਦੇ ਨੰਬਰਦਾਰ ਜ਼ਮਾਨਤ ਦਿੰਦੇ ਆ ਜਾਂ ਕੋਈ ਜ਼ਮਾਨਤੀਆ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ, ਆਪਦੀ ਪ੍ਰਾਪਰਟੀ ਦੇ ਨੰਬਰ ਲਵਾ ਕੇ ਜ਼ਮਾਨਤੀਆ ਬਣਦਾ, ਉਹਨਾਂ ਲੋਕਾਂ ਦਾ ਵੀ ਵਿਆਹ ਸ਼ਾਦੀ ਤੋਂ, ਜਨਮ ਮਰਨ ਤੋਂ, ਭੋਗਾਂ ਤੋਂ ਬਾਈਕਾਟ ਕਰੋ ਵੀ ਉਹਨਾਂ ਨੂੰ ਪਿੰਡਾਂ 'ਚ ਕਿਸੇ ਨੇ ਬੁਲਾਉਣਾ ਹੀ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਨ। ਜਿਵੇਂ ਤੁਸੀਂ ਜਾਣਦੇ ਹੋ ਕਿ ਅੱਜ ਅ, ਮੰਤਰੀ ਸਾਹਿਬ ਆਏ ਸਨ ਰਾਜ ਸਿੰਘ ਭੁੱਲਰ ਜੀ, ਉਹਨਾਂ ਨੇ ਨਸ਼ਿਆਂ ਨੂੰ ਲੈ ਕੇ ਬਹੁਤ ਹੀ ਵੱਡੀ ਚੇਤਾਵਨੀ ਦਿੱਤੀ ਗਈ ਹੈ ਕਿ ਜੋ ਨਸ਼ਾ ਵਿਕ ਰਿਹਾ ਹੈ ਉਹ ਵਿ- ਵਿ- ਵੇਚਣ ਵਾਲੇ ਵੀ ਅਲਰਟ ਰਹਿਣ ਤੇ ਜੋ ਖਰੀਦ ਰਹੇ ਹਨ ਉਹ ਵੀ ਅਲਰਟ ਰਹਿਣ। ਇੱਕ ਇਹ ਕਿ ਸੀਐਮ ਭਗਵੰਤ ਮਾਨ ਦਾ ਇੱਕ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ ਹੈ ਜਿਸ ਦੇ ਵਿੱਚ ਨਸ਼ਾ ਨੂੰ ਖਤਮ ਕੀਤਾ ਜਾਏ, ਤਾਂ ਹੀ ਨਸ਼ਾ ਪੰਜਾਬ ਮੁਕਤ ਬਣ ਸਕੇਗਾ ਤੇ ਪੰਜਾਬ ਦੀ ਜਨਤਾ ਸੇਫ ਹੋ ਸਕੇਗੀ। ਫ਼ਰੀਦਕੋਟ ਤੋਂ ਜੇਕੇ ਨੈਸ਼ਨਲ ਚੈਨਲ ਲਈ ਸ਼ਰਨਜੀਤ।